ਸ਼ਿੰਗਾਰ ਲਿੱਤਾ ਸੀ ਮਾਤਾ ਦਾ, ਸਭ ਕੁਝ ਖਾਲੀ ਇੱਧਰ ਹੈਗਾ, ਬਿਲਕੁਲ ਅੰਦਰ ਖਾਲੀ ਹੈਗਾ, ਕੁਝ ਨਹੀਂ ਹੈਗਾ। ਇਹ ਸਿੰਦੂਰ ਹੈਗਾ, ਬਿਲਕੁਲ ਖਾਲੀ, ਕੁਝ ਨਹੀਂ ਹੈ, ਖਾਲੀ ਡੱਬੀਆਂ ਨੇ, ਬਿਲਕੁਲ ਖਾਲੀ ਡੱਬੀਆਂ। ਇਹ ਵੇਖੋ ਮਾਤਾ ਦਾ ਕਾਜਲ, ਕੁਝ ਨਹੀਂ ਹੈਗਾ, ਖਾਲੀ ਡੱਬੀਆਂ ਨੇ ਬਿਲਕੁਲ ਖਾਲੀ ਡੱਬੀਆਂ।
ਆ ਦੇਖੋ ਬੱਚੇ ਦੇ ਹੱਥ 'ਚ ਖਾਲੀ, ਆ ਡੱਬੀਆਂ ਖਾਲੀ।
ਇਹ ਵੀ ਖਾਲੀ, ਇਹ ਵੀ ਖਾਲੀ ਹੈਗਾ, ਸਭ ਕੁਝ ਖਾਲੀ ਹੈਗਾ। ਜਿੰਨੇ ਵੀ ਮਾਤਾ ਦਾ ਕੁਝ ਲੈਣਾ ਹੈ ਤੇ ਘਰੋਂ ਲੈ ਕੇ ਆਏ ਆਪਣਾ।
ਦੇਖੋ ਇਹਨਾਂ ਦੀ ਕਿੱਡੀ ਵੱਡੀ ਲੁੱਟ ਵਾ। ਅਗਲਾ ਪ੍ਰਸ਼ਾਦ ਲੈਂਦਾ ਕਿ ਮਹਾਮਾਈ ਦੇ ਚੜਾਵਾਂਗੇ, ਇੱਦਾਂ ਹੀ ਰੱਖ ਲੈਂਦੇ ਆ। ਦੇਖੋ ਇਤਫਾਕ ਹੈ, ਸਾਰਿਆਂ ਦੀਆਂ ਡੱਬੀਆਂ ਖਾਲੀ ਨੇ।
ਇਹ ਵੇਖੋ, ਇਹ ਕਾਜਲ ਬਿਲਕੁਲ ਖਾਲੀ, ਅੰਦਰ ਕੁਝ ਵੀ ਨਹੀਂ ਹੈਗਾ, ਕੁਝ ਵੀ। ਇਹ ਵੇਖੋ ਸਿੰਦੂਰ, ਇਹ ਖਾਲੀ ਡੱਬੀ ਹੈਗੀ, ਵੇਖੋ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ, ਕੁਝ ਵੀ, ਸਭ ਖਾਲੀ।
ਅੰਦਰ ਆ ਖਾਲੀ ਡੱਬੀਆਂ ਨੇ ਜੀ, ਇਹਦੇ ਸਿਰਫ ਖਾਲੀ ਡੱਬੀਆਂ ਦੀ ਪੈਕਿੰਗ ਕੀਤੀ ਹੋਈ ਹੈ ਜੀ ਇਹਨਾਂ ਦੇ।
ਉਹ ਜੋ ਵੀ ਕੁਝ ਲੈ ਕੇ ਆਏ, ਘਰੋਂ ਲੈ ਕੇ ਆਓ ਆਪਣਾ।
ਹੁਣ ਬੈਠਣ ਦੇ ਕਰਕੇ ਕਿ ਸਾਰੀ ਪਬਲਿਕ ਬੈਠ ਗਈ। ਬੈਠਦੇ ਕੀ ਹੋਇਆ, ਬੈਠੇ ਦਸ ਪੰਦਰਾਂ ਮਿੰਟ ਬਾਅਦ ਜਦੋਂ ਕਿਸੇ ਨੇ ਲਿਫਾਫਾ ਖੋਲ੍ਹਿਆ ਤੇ ਉਹਨਾਂ ਨੇ ਦੇਖਿਆ ਕਿ ਮਈਆ ਦੀ ਜਿਹੜੀ ਲਿਪਸਟਿਕ ਆ ਉਹ ਬਿਲਕੁਲ ਖਾਲੀ ਆ ਵਿੱਚ। ਉਹ ਕਹਿੰਦੇ ਉਹਨੇ ਉਹਦੇ ਕਿਸੇ ਨੇ ਹੋਰ ਦੂਸਰੀ ਡੱਬੀ ਖੋਲ੍ਹੀ, ਉਹ ਵੀ ਖਾਲੀ ਨਿਕਲੀ। ਉੱਥੇ ਜਿੰਨੇ ਵੀ ਇਤਫਾਕ ਸੀਗਾ ਕਿ ਹਰ ਆਦਮੀ ਦੀ ਜਿਹੜੀ ਉਹ ਕਿੱਟ ਸੀਗੀ ਉਹ ਖੋਲ੍ਹ ਰਹੇ ਸੀ, ਉਹ ਖਾਲੀ ਹੀ ਨਿਕਲ ਰਿਹਾ ਸੀ। ਇੱਕ ਦੋ ਦੇ ਵਿੱਚ ਹਲਕੇ ਹਲਕੇ ਲਿਫਾਫੇ ਖਾਲੀ ਪਾਏ ਹੋਏ ਸੀ ਕਿ ਜਿਸ ਨਾਲ ਉਹਦਾ weight ਵਧਿਆ ਰਵੇ, ਲੇਕਿਨ ਹੈ ਕੁਝ ਵੀ ਨਹੀਂ ਸੀਗਾ। ਅਸੀਂ ਮਹਾਮਾਈ ਨੂੰ ਸ਼ਿੰਗਾਰ ਭੇਟ ਕਰਦੇ ਹਾਂ ਆਪਣੇ ਵੱਲੋਂ। ਪੁਜਾਰੀ ਲੋਕ ਉੱਥੇ ਉਹ ਪ੍ਰਸ਼ਾਦ ਲੈ ਕੇ ਰੱਖ ਲੈਂਦੇ ਆ। ਸਾਨੂੰ ਇਹ ਹੁੰਦਾ ਹਲਵੇ ਦਾ ਪ੍ਰਸ਼ਾਦ ਜਿਹੜਾ ਕੜਾਹ ਦਾ ਸਾਨੂੰ ਮਿਲ ਗਿਆ ਕਿ ਸਾਡਾ ਮਹਾਮਾਈ ਨੇ ਸ਼ਿੰਗਾਰ ਸਵੀਕਾਰ ਕਰ ਲਿੱਤਾ। ਹੁਣ ਦੇਖੋ ਇਸ ਨਾਮ ਦੇ ਉੱਤੇ ਤਾਂ ਕਿੱਡਾ ਵੱਡਾ ਘੁਟਾਲਾ ਹੋ ਰਿਹਾ ਹੈ। ਨੈਣਾ ਦੇਵੀ ਮਾਤਾ ਦੇ ਮਸਲਾ ਨਹੀਂ ਹੈ, ਇਹ ਹਰ ਮਾਤਾ ਦੇ ਹੀ ਹੈ ਜਿਹੜੀਆਂ ਕਿੱਟਾਂ ਵੇਚਦੇ ਨੇ। ਇਹ ਕੁਝ ਬੰਦੇ ਨੇ ਜਿਹੜੀਆਂ ਇਹਨਾਂ ਨੂੰ ਬਣਾ ਕੇ ਤਿਆਰ ਕਰਕੇ ਵੇਚਦੇ ਨੇ। ਸਾਰੇ ਮੰਦਰਾਂ ਵਾਲੇ ਅਧਿਕਾਰੀ ਇਸ ਚੀਜ਼ ਦੀ ਜਾਂਚ ਕਰਵਾਓ ਕਿ ਕੀ ਉੱਥੇ ਵੀ ਇਹ ਇਹੀ ਕੁਝ ਤਾਂ ਨਹੀਂ ਇਹ ਵੇਚੀ ਜਾ ਰਿਹਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਆਪਾਂ ਸਾਰੇ ਜਦੋਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਉੱਥੇ ਜਾ ਕੇ ਮੱਥਾ ਟੇਕਦੇ ਹਾਂ ਤੇ ਨਾਲੇ ਆਪਣਾ ਸ਼ਰਧਾ ਫੁੱਲ ਜਿਹੜਾ ਹੈਗਾ ਉਹ ਭੇਟ ਕਰਦੇ ਹਾਂ। ਕੋਈ ਵੀ ਤਿਲ ਫੁੱਲ ਭੇਟਾ ਹੁੰਦੀ ਹੈ, ਪ੍ਰਸ਼ਾਦ ਦੇ ਰੂਪ 'ਚ ਹੋ ਗਈ ਜਾਂ ਹਾਰ ਸ਼ਿੰਗਾਰ ਦੇ ਰੂਪ ਦੇ ਵਿੱਚ ਹੋ ਗਈ, ਆਪਾਂ ਮਹਾਮਾਈ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਹਾਂ। ਤੇ ਨੈਣਾ ਦੇਵੀ ਬਹੁਤ ਹੀ ਇੱਕ ਮਸ਼ਹੂਰ ਤੇ ਸ਼ਕਤੀਸ਼ਾਲੀ, ਜੇ ਆਪਾਂ ਕਹੀਏ ਤੇ ਧਾਰਮਿਕ ਸਥਲ ਹੈਗਾ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਕਰੋੜਾਂ ਲੋਕ ਜਿਹੜੇ ਹੈਗੇ ਆ ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਪਰ ਕੁਝ ਲੋਕ ਹੈਗੇ ਆ ਪੈਸੇ ਦੇ ਲਾਲਚ ਦੇ ਵਿੱਚ ਆਣ ਕੇ ਪ੍ਰਸ਼ਾਦ ਦੀ ਆੜ ਦੇ ਵਿੱਚ ਸ਼ਰਧਾ ਦੇ ਨਾਮ ਤੇ ਜਿਹੜਾ ਨਾਲ ਸ਼ਿੰਗਾਰ ਵਾਸਤੇ ਜਿਹੜੀ ਕਿੱਟ ਦਿੱਤੀ ਜਾਂਦੀ ਹੈ ਉਹ ਬਿਲਕੁਲ ਖਾਲੀ ਦਿੱਤੀ ਜਾਂਦੀ ਹੈ। ਸੌ ਰੁਪਏ ਦੀ ਕਿੱਟ ਦੇ ਵਿੱਚ ਥੋੜਾ ਜਿਹਾ ਹਲਵਾ ਦਿੱਤਾ ਜਾਂਦਾ ਤੇ ਜਿਹੜੀ ਨਾਲ ਸ਼ਿੰਗਾਰ ਵਾਲੀ ਕਿੱਟ ਹੁੰਦੀ ਹੈ ਉਹ ਬਿਲਕੁਲ ਖਾਲੀ ਹੁੰਦੀ ਹੈ। ਤਸਵੀਰਾਂ ਤੁਸੀਂ ਨਾਲ ਸਕਰੀਨ ਤੇ ਦੇਖ ਰਹੇ ਹੋ ਵੀ ਲੋਕ ਵੀ ਇਹੀ ਕਹਿ ਰਹੇ ਨੇ ਵੀ ਕੋਈ ਵੀ ਡੱਬੀ ਤੁਸੀਂ ਦੇਖ ਲਓ ਸਾਰੀਆਂ ਖਾਲੀ ਨੇ, ਕੋਈ ਵੀ ਕਿੱਟ ਕਿਸੇ ਦੇ ਵੀ ਸ਼ਰਧਾਲੂ ਦੀ ਤੁਸੀਂ ਕਿੱਟ ਦੇਖੋਗੇ ਤੇ ਉਹ ਬਿਲਕੁਲ ਖਾਲੀ ਹੈ।
ਤੇ ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਕੱਲ ਨੈਣਾ ਦੇਵੀ ਮਹਾਮਾਈ ਦੇ ਜਾ ਕੇ ਆਏ ਨੇ ਸੋਨੂ ਛਿੱਬਾ ਜੀ। ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਉੱਥੇ ਕੀ ਮਾਹੌਲ ਸੀਗਾ ਤੇ ਕਿਸ ਤਰ੍ਹਾਂ ਉੱਥੇ ਲੋਕਾਂ ਨੂੰ ਠੱਗਿਆ ਜਾ ਰਿਹਾ ਆ ਸ਼ਰਧਾ ਦੇ ਨਾਮ ਤੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਭੰਡਾਰੀ ਸਾਹਿਬ ਨਮਸਕਾਰ, ਮੈਂ ਤੁਹਾਡੇ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਸਾਡੀ ਕਵਰੇਜ, ਸਾਡੀ ਆਮ ਪਬਲਿਕ ਦੀ ਆਵਾਜ਼ ਨਿਊਜ਼ ਚੈਨਲਾਂ ਤੱਕ ਪਹੁੰਚਾਉਣ ਦੀ ਜਿਹੜੀ ਤੁਸੀਂ ਕੋਸ਼ਿਸ਼ ਕੀਤੀ ਹੈ, ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ। ਭੰਡਾਰੀ ਸਾਹਿਬ, ਕੱਲ ਅਸੀਂ ਨੈਣਾ ਦੇਵੀ ਮਾਤਾ ਦੇ ਆਪਣੇ ਦੋਸਤਾਂ ਦੇ ਨਾਲ ਗਏ ਸੀ। ਅਸੀਂ ਅਕਸਰ ਅੱਗੇ ਵੀ ਜਾਂਦੇ ਹਾਂ ਤੇ ਚਿੰਤਪੁਰਨੀ ਮਾਤਾ ਦੇ ਜਿਵੇਂ ਹਫ਼ਤੇ ਬਾਅਦ ਜਾ ਕੇ ਆਏ, ਮਹੀਨੇ 'ਚ ਇੱਕ ਵਾਰੀ ਜਾਈਦਾ ਵਾ। ਕੱਲ ਅਸੀਂ ਨੈਣਾ ਦੇਵੀ ਮਾਤਾ ਦੇ ਗਏ, ਭਵਨ ਦੇ ਥੱਲੇ ਦੁਕਾਨਾਂ ਨੇ, ਉਹਨਾਂ ਦੀ ਦੁਕਾਨ ਤੋਂ ਅਸੀਂ ਪ੍ਰਸ਼ਾਦ ਦਿੱਤਾ ਸੌ ਸੌ ਰੁਪਈਏ ਦਾ। ਉਹਦੇ 'ਚ ਉਹਨਾਂ ਨੇ ਸਾਨੂੰ ਇੱਕ ਇੱਕ ਨਾਰੀਅਲ, ਥੋੜਾ ਜਿਹਾ ਹਲਵਾ ਤੇ ਨਾਲ ਇੱਕ ਇੱਕ ਕਿੱਟ ਦੇ ਦਿੱਤੀ। ਅਸੀਂ ਉਹ ਇਦਾਂ ਹੀ ਪ੍ਰਸ਼ਾਦ ਲੈ ਕੇ ਅੰਦਰ ਚਲੇ ਗਏ। ਇਤਫਾਕ ਕੀ ਹੋਇਆ ਕਿ ਜਦੋਂ ਅਸੀਂ ਅੰਦਰ ਗਏ ਤਾਂ ਮੰਦਰ ਪੂਜਾ ਦੇ ਕਰਕੇ ਬੰਦ ਹੋ ਚੁੱਕਾ ਸੀ। ਉਹ ਕਹਿੰਦੇ ਜੀ ਤੁਹਾਨੂੰ ਅੱਧਾ ਘੰਟਾ ਹੁਣ ਇੱਥੇ ਵੇਟ ਕਰਨੀ ਪੈਣੀ ਹੈ। ਅਸੀਂ ਲੋਕ ਸਾਰੇ ਲਾਈਨਾਂ ਦੇ ਵਿੱਚ ਉੱਥੇ ਬੈਠ ਗਏ। ਹੁਣ ਬੈਠਣ ਦੇ ਕਰਕੇ ਕਿ ਸਾਰੀ ਪਬਲਿਕ ਬੈਠ ਗਈ। ਬੈਠਦੇ ਕੀ ਹੋਇਆ, ਬੈਠੇ ਦਸ ਪੰਦਰਾਂ ਮਿੰਟ ਬਾਅਦ ਤੁਹਾਨੂੰ ਪਤਾ ਪੰਜਾਬੀਆਂ ਦੇ ਬੱਚੇ ਜਾਂ ਹੱਥ ਇੱਕ ਕਿਸੇ ਦੇ ਬੱਚੇ ਨੇ ਕੀ ਆ, ਉਹ ਲਿਫਾਫਾ ਖੋਲ ਲਿੱਤਾ। ਜਦੋਂ ਕਿਸੇ ਨੇ ਲਿਫਾਫਾ ਖੋਲਿਆ ਤੇ ਉਹਨਾਂ ਨੇ ਦੇਖਿਆ ਕਿ ਮਈਆ ਦੀ ਜਿਹੜੀ ਲਿਪਸਟਿਕ ਆ ਉਹ ਬਿਲਕੁਲ ਖਾਲੀ ਆ ਵਿੱਚ। ਉਹ ਕਹਿੰਦੇ ਉਹਨੇ ਉਹਦੇ ਕਿਸੇ ਨੇ ਹੋਰ ਦੂਸਰੀ ਡੱਬੀ ਖੋਲੀ, ਉਹ ਵੀ ਖਾਲੀ ਨਿਕਲੀ ਤੇ ਉਹ ਰੋਲਾ ਪਾਉਣ ਲੱਗ ਗਿਆ ਉਹਨਾਂ ਦੇ ਪਰਿਵਾਰ ਕੇ ਜੀ ਇਹ ਤਾਂ ਡੱਬੀਆਂ ਖਾਲੀ ਨੇ। ਮੈਂ ਆਪਣੇ ਦੋਸਤ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਵੀ ਆਪਣੀਆਂ ਡੱਬੀਆਂ ਖੋਲ ਕੇ ਚੈੱਕ ਕਰੋ। ਜਦੋਂ ਉਹਨਾਂ ਨੇ ਲਿਫਾਫੇ ਖੋਲੇ ਤੇ ਡੱਬੀਆਂ ਭੰਡਾਰੀ ਸਾਹਿਬ ਉਹਨਾਂ ਦੀਆਂ ਵੀ ਖਾਲੀ। ਮੈਂ ਕਿਹਾ ਯਾਰ ਇਹ ਤਾਂ ਉੱਥੇ ਜਿੰਨੇ ਵੀ ਇਤਫਾਕ ਸੀਗਾ ਕਿ ਹਰ ਆਦਮੀ ਦੀ ਜਿਹੜੀ ਉਹ ਕਿੱਟ ਸੀਗੀ ਉਹ ਖੋਲ ਰਹੇ ਸੀ, ਉਹ ਖਾਲੀ ਹੀ ਨਿਕਲ ਰਿਹਾ ਸੀ। ਇੱਕ ਦੋ ਦੇ ਵਿੱਚ ਹਲਕੇ ਹਲਕੇ ਲਿਫਾਫੇ ਖਾਲੀ ਪਾਏ ਹੋਏ ਸੀ ਕਿ ਜਿਸ ਨਾਲ ਉਹਦਾ weight ਵਧਿਆ ਰਵੇ, ਲੇਕਿਨ ਹੈ ਕੁਝ ਵੀ ਨਹੀਂ ਸੀਗਾ। ਤੇ ਸਾਨੂੰ ਇਹ ਦੇਖ ਕੇ ਬੜਾ ਹੀ ਇਹ ਲੱਗਿਆ, ਮਨ ਨੂੰ ਸ਼ੌਕਡ ਹੋਏ ਕਿ ਯਾਰ ਸਨਾਤਨ ਧਰਮ ਦੇ ਵਿੱਚ ਇੱਕ ਸਿੱਧ ਪੀਠ ਮਹਾਮਾਈ ਨੈਣਾ ਦੇਵੀ ਮਹਾਮਾਈ ਚਿੰਤਪੁਰਨੀ ਮਹਾਮਾਈ, ਅਸੀਂ ਸਾਰੀਆਂ ਮਾਤਾ ਦੇ ਆਸਥਾ ਲੈ ਕੇ ਜਾਂਦੇ ਹਾਂ। ਅਸੀਂ ਮਹਾਮਾਈ ਨੂੰ ਸ਼ਿੰਗਾਰ ਭੇਟ ਕਰਦੇ ਹਾਂ ਆਪਣੇ ਵੱਲੋਂ। ਪੁਜਾਰੀ ਲੋਕ ਉੱਥੇ ਉਹ ਪ੍ਰਸ਼ਾਦ ਲੈ ਕੇ ਰੱਖ ਲੈਂਦੇ ਆ। ਸਾਨੂੰ ਇਹ ਹੁੰਦਾ ਹਲਵੇ ਦਾ ਪ੍ਰਸ਼ਾਦ ਜਿਹੜਾ ਕੜਾਹ ਦਾ ਸਾਨੂੰ ਮਿਲ ਗਿਆ ਕਿ ਸਾਡਾ ਮਹਾਮਾਈ ਨੇ ਸ਼ਿੰਗਾਰ ਸਵੀਕਾਰ ਕਰ ਲਿੱਤਾ। ਹੁਣ ਦੇਖੋ ਇਸ ਨਾਮ ਦੇ ਉੱਤੇ ਤਾਂ ਕਿੱਡਾ ਵੱਡਾ ਘੁਟਾਲਾ ਹੋ ਰਿਹਾ ਹੈ। ਅਸੀਂ ਜਿਸ ਵਿਅਕਤੀ ਨੂੰ ਵੀ ਉੱਥੇ ਪੁੱਛਿਆ ਤੇ ਉਹਨਾਂ ਦੇ ਸਾਰਿਆਂ ਦੇ ਲਿਫਾਫੇ ਖਾਲੀ ਨਿਕਲ ਰਹੇ ਸੀਗੇ। ਸਾਹਮਣੇ ਪ੍ਰਸ਼ਾਸਨ ਦੇ ਪੁਲਿਸ ਦੇ ਅਧਿਕਾਰੀ ਖੜੇ ਆ, ਉਹ ਹੱਸ ਰਹੇ ਨੇ, ਮਜ਼ਾਕ ਹੋ ਰਿਹਾ ਵਾ। ਮਤਲਬ ਸੋ ਕਹਿਣ ਦਾ ਭਾਵ ਹੈ ਕਿ ਸਨਾਤਨ ਧਰਮ ਦੇ ਵਿੱਚ ਦੇਖੋ ਏਡਾ ਸਾਡਾ ਧਰਮ, ਸਾਡੇ ਏਡੇ ਉੱਪਰ ਪ੍ਰਧਾਨ ਮੰਤਰੀ ਜੀ ਬੈਠੇ ਨੇ ਹਿੰਦੂਤਵ ਨੂੰ ਉੱਪਰ ਲਿਜਾਣ ਵਾਲੇ, ਲੇਕਿਨ ਸਾਡੀ ਆਸਥਾ ਦੇ ਨਾਲ ਜਿਹੜੀ ਠੇਸ ਪਹੁੰਚੀ ਹੈ ਉਹ ਬੜੀ ਨਿੰਦਨੀय ਹੈ। ਔਰ ਮੈਂ ਤਾਂ ਹੱਥ ਜੋੜ ਕੇ ਸੁੱਖੂ ਕਾਂਗਰਸ ਦੀ ਸਰਕਾਰ ਦੇ ਸੁੱਖੂ ਜੀ ਨੂੰ ਇਹ ਬੇਨਤੀ ਕਰੂੰਗਾ ਹਿਮਾਚਲ ਦੇ ਵਿੱਚ ਕਿ ਕਿਰਪਾ ਕਰਕੇ ਇਸ ਓਰ ਤੁਸੀਂ ਥੋੜਾ ਜਿਹਾ ਧਿਆਨ ਦਿਓ। ਥੋੜੀ ਮਸੀ ਮਸੀ ਤਾਂ ਕਾਂਗਰਸ ਦੀ ਸਰਕਾਰ ਇੱਕ ਦੋ ਸਟੇਟਾਂ ਦੇ ਵਿੱਚ ਤਾਂ ਰਹਿ ਗਈ ਹੈ ਹਿੰਦੁਸਤਾਨ ਦੇ ਵਿੱਚ, ਉਹ ਵੀ ਤੁਸੀਂ ਆਸਥਾ ਦੇ ਨਾਂ ਦੇ ਉੱਤੇ ਲੋਕਾਂ ਦੇ ਨਾਲ ਖਿਲਵਾੜ ਨਾ ਕਰੋ।
ਉਹ ਉਹਨਾਂ ਲੋਕਾਂ ਨੂੰ ਤੁਸੀਂ, ਦੋਸ਼ੀ ਲੋਕਾਂ ਨੂੰ ਜਾਂਚ ਕਰਵਾਓ, ਉਹਨਾਂ ਲੋਕਾਂ ਦੇ ਉੱਤੇ ਤੁਸੀਂ ਨਕੇਲ ਕੱਸੋ, ਐਸੇ ਲੋਕਾਂ ਨੂੰ ਤੁਸੀਂ ਅੱਗੇ ਨਾ ਆਉਣ ਦਿਓ, ਪ੍ਰਮੋਟ ਨਾ ਕਰੋ। ਕਿਰਪਾ ਕਰਕੇ ਮੇਰੀ ਤਾਂ ਇਹ ਸਾਰੇ ਸਨਾਤਨ ਧਰਮ ਦੇ ਵੱਡੇ ਅਧਿਕਾਰੀ ਜਾਂ ਸਾਡੇ ਸਿੱਧ ਪੀਠ ਜਿੰਨੇ ਵੀ ਮਹੰਤ ਲੋਕ ਨੇ, ਮੈਂ ਇਹ ਸਾਰਿਆਂ ਨੂੰ ਇਹ ਕਹੂੰਗਾ ਕਿ ਸਾਰੇ ਮਿਲ ਕੇ ਆਵਾਜ਼ ਉਠਾਈਏ। ਕੱਲਾ ਇਹ ਚਿੰਤਪੁਰਨੀ ਮਹਾਮਾਈ ਦੇ ਮ- ਮ- ਮਸਲਾ ਨਹੀਂ ਹੈ, ਮੈਂ ਨੈਣਾ ਦੇਵੀ ਨੈਣਾ ਦੇਵੀ ਮਾਤਾ ਦੇ ਮਸਲਾ ਨਹੀਂ ਹੈ, ਇਹ ਹਰ ਮਾਤਾ ਦੇ ਹੀ ਹੈ ਜਿਹੜੀਆਂ ਕਿੱਟਾਂ ਵੇਚਦੇ ਨੇ। ਇਹ ਕੁਝ ਬੰਦੇ ਨੇ ਜਿਹੜੀਆਂ ਅ, ਇਹਨਾਂ ਨੂੰ ਬਣਾ ਕੇ ਤਿਆਰ ਕਰਕੇ ਵੇਚਦੇ ਨੇ। ਸਾਰੇ ਮੰਦਰਾਂ ਵਾਲੇ ਅਧਿਕਾਰੀ ਇਸ ਚੀਜ਼ ਦੀ ਜਾਂਚ ਕਰਵਾਓ ਕਿ ਕੀ ਉੱਥੇ ਵੀ ਇਹ ਇਹੀ ਕੁਝ ਤਾਂ ਨਹੀਂ ਇਹ ਵੇਚੀ ਜਾ ਰਿਹਾ। ਸੋ ਮੈਂ ਤਾਂ ਜੀ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਇਹ ਅਪੀਲ ਕਰੂੰਗਾ, ਪ੍ਰਸ਼ਾਸਨ ਦੇ ਅੱਗੇ ਅਪੀਲ ਕਰੂੰਗਾ ਕਿ ਐਸੇ ਲੋਕਾਂ ਨੂੰ ਜ਼ਰੂਰ ਦੰਡਿਤ ਕੀਤਾ ਜਾਵੇ, ਤਾਂ ਜੋ ਸਾਡੇ ਇੱਕ ਅੱਛਾ ਮੈਸੇਜ ਜਾਵੇ, ਸਨਾਤਨ ਧਰਮ ਨੂੰ ਅਸੀਂ ਸਾਫ਼ ਸੁਥਰਾ ਤੇ ਸਵੱਛ ਰੱਖ ਸਕੀਏ। ਲੋਕਾਂ ਦੀ ਆਸਥਾ ਦੇ ਨਾਲ ਠੇਸ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਜੀ।
ਅਹ ਛਿੱਬਾ ਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਤੁਸੀਂ ਕੱਲ ਵੀਡੀਓ ਵੀ ਬਣਾ ਕੇ ਉੱਥੇ ਸ਼ੇਅਰ ਕੀਤੀ ਸੀ, ਫੇਸਬੁੱਕ ਤੇ ਵੀ ਅਪਲੋਡ ਹੋਈ ਹੈ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ ਉਹ, ਤੇ ਉਹਦੇ ਵਿੱਚ ਅਹ, ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਵੀ ਜਿਹੜੀਆਂ ਡੱਬੀਆਂ ਸਾਰੀਆਂ ਖਾਲੀ ਨਿਕਲ ਰਹੀਆਂ, ਸ਼ਿੰਗਾਰ ਵਾਲਾ ਬਾਕਸ ਜਿਹੜਾ ਸਾਰਾ ਖਾਲੀ ਹੈ।
ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਵਜ਼ਨ ਨੂੰ ਵਧਾਉਣ ਵਾਸਤੇ ਵੀ ਕੁਝ ਉਹਨਾਂ ਨੇ ਚੀਜ਼ਾਂ ਪਾਈਆਂ ਹੋਈਆਂ।
ਅਸੀਂ ਦੇਖਿਆ ਜੀ, ਇੱਕ ਦੋ ਦੇ ਵਿੱਚ ਪਲਾਸਟਿਕ ਦੇ ਖਾਲੀ ਪੇਪਰ ਸੀਗੇ ਜੀ, ਹੋਰ ਕੋਈ ਮਟੀਰੀਅਲ ਨਹੀਂ ਸੀਗਾ ਜੀ ਉਹਦੇ ਵਿੱਚ। ਜਿਹੜਾ ਹਾਂ ਜਿਹੜਾ ਖਾਲੀ ਬਾਹਰ ਕਿੱਟ ਦੇ ਵਿੱਚ ਉਹਨਾਂ ਨੇ ਜਿਵੇਂ ਇੱਕ ਨਾ ਆਪਣਾ ਸੈਂਟ ਟਾਈਪ ਦਾ ਹਲਕਾ ਜਿਹਾ ਪਾਇਆ ਹੋਇਆ ਵਾ, ਲਿਕੁਇਡ ਜਿਹਾ ਪਾ ਕੇ ਇੱਕ ਸ਼ੀਸ਼ੀ ਦੇ ਵਿੱਚ, ਉਹ ਦਿਖਾਵੇ ਦੇ ਲਈ ਸੀ ਕਿ ਆਹ ਦੇਖੋ ਇਹ ਵੀ ਹੈਗਾ ਵਾ। ਲੇਕਿਨ ਡੱਬੀਆਂ ਦੇ ਵਿੱਚ ਅਗਰ ਤੁਸੀਂ ਜਾਂਚ ਕਰੋਗੇ, ਡੱਬੀ ਦੇ ਵਿੱਚ ਕੋਈ ਮਟੀਰੀਅਲ ਨਹੀਂ ਹੈ, ਓਨਲੀ ਪੋਲੀਥੀਨ ਦੇ ਲਿਫਾਫੇ ਤੋਂ ਇਲਾਵਾ। ਕਈਆਂ 'ਚ ਤਾਂ ਉਹ ਵੀ ਹੈ ਨਹੀਂ ਸੀਗਾ ਜੀ।
ਤੋ ਸੋ ਬੜੀ ਸ਼ਰਮਨਾਕ ਗੱਲ ਹੈਗੀ ਆ, ਆਸਥਾ ਦੇ ਨਾਮ ਤੇ ਜਿਹੜੇ ਲੋਕ ਖਿਲਵਾੜ ਕਰਦੇ ਨੇ, ਚੰਦ ਪੈਸਿਆਂ ਦੇ ਲਈ ਜਿਹੜਾ ਹੈਗਾ ਲੋਕਾਂ ਨਾਲ ਧੋਖਾ ਕਰਦੇ ਨੇ, ਕਿਉਂਕਿ ਲੋਕੀ ਬੜੀ ਦੂਰੋਂ ਦੂਰੋਂ ਬੜੀ ਆਸਥਾ ਲੈ ਕੇ ਮਹਾਮਾਈ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ, ਨੈਣਾ ਦੇਵੀ ਜਾਂਦੇ ਨੇ, ਚਿੰਤਪੁਰਨੀ ਮਹਾਮਾਈ ਦੇ ਜਾਂਦੇ, ਜਵਾਲਾ ਜੀ ਜਾਂਦੇ ਨੇ ਜਾਂ ਵੈਸ਼ਨੋ ਦੇਵੀ ਜਾਂਦੇ ਨੇ। ਤੇ ਸੋ ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣ ਗਿਆ ਹੈ। ਜਾਂਚ ਅਹ, ਉੱਥੇ ਦੀਆਂ ਮੌਜੂਦਾ ਜਿਹੜੀਆਂ ਸਰਕਾਰਾਂ ਹੈਗੀਆਂ, ਉਹਨਾਂ ਦਾ ਇਹ ਫਰਜ਼ ਬਣਦਾ ਹੈ ਵੀ ਲੋਕਾਂ ਦੇ ਨਾਲ ਠੱਗੀ ਨਾ ਵੱਜੇ, ਕਿਉਂਕਿ ਆਸਥਾ ਦੇ ਨਾਮ ਤੇ ਠੱਗੀ ਹੋ ਰਹੀ ਹੈ, ਖਿਲਵਾੜ ਹੋ ਰਿਹਾ ਹੈ, ਕਿਉਂਕਿ ਆਸਥਾ ਲੈ ਕੇ ਲੋਕ ਉੱਥੇ ਜਿਹੜੇ ਜਾਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਪਰ ਸ਼ਿੰਗਾਰ ਦੇ ਨਾਮ ਤੇ ਜਿਹੜੀ ਹੈਗੀ ਆ ਕਿੱਟ ਵੇਚੀ ਜਾ ਰਹੀ ਹੈ, ਸੌ ਸੌ ਰੁਪਏ ਦੀ ਕਿੱਟ ਵੇਚੀ ਜਾ ਰਹੀ ਹੈ ਤੇ ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ ਤੇ ਵਜ਼ਨ ਵਧਾਉਣ ਵਾਸਤੇ ਉਹਦੇ ਵਿੱਚ ਲਿਫਾਫੇ ਜ਼ਰੂਰ ਅਹ, ਨਿਕਲ ਰਹੇ ਨੇ। ਤੁਸੀਂ ਸਾਈਡ ਤੇ ਜਿਹੜੀ ਸਕਰੀਨ ਦੇ ਉੱਤੇ ਤਸਵੀਰਾਂ ਵੀ ਨਾਲ ਨਾਲ ਦੇਖ ਸਕਦੇ ਹੋ। ਤੋ ਸੋ ਇਹ ਜਾਂਚ ਦਾ ਵਿਸ਼ਾ ਹੈ ਤੇ ਇਹਦੇ ਅ, ਇਸ ਵੀਡੀਓ ਬਾਰੇ ਤੁਹਾਡਾ ਲੋਕਾਂ ਦਾ ਕੀ ਵਿਚਾਰ ਹੈ, ਤੇ ਤੁਸੀਂ ਆਪਣੇ ਵਿਚਾਰ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਜਿਹੜੇ ਕਮੈਂਟ ਨੇ ਉਹ ਸਭਿਆ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.